ਉਹ ਯਾਰ ਅਜਨਾਲਾ ਹਲਕੇ ਦੇ ਤਕਰੀਬਨ 100 ਤੋਂ ਵੱਧ ਪਿੰਡਾਂ ਵਿੱਚ 200 ਟਰਾਲੀਆਂ ਅਚਾਰ ਦੀਆਂ ਪਸ਼ੂਆਂ ਦੇ ਚਾਰ ਦੀ ਹੈ ਅਸੀਂ ਰਵਾਨਾ ਕੀਤੀ ਹੈ ਹਰ ਪਿੰਡ ਤੋਂ ਟਰਾਲੀਆਂ ਆਈਆਂ ਉਹ ਇੱਥੋਂ ਚਾਰ ਲੈ ਕੇ ਆਪਣੇ ਪਿੰਡ ਦੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੀਆਂ ਕਿ ਮੈਂ ਜੋਤ ਸਿੰਘ ਸਮਰਾਜੀ ਜਿਹੜੇ ਸਾਡੇ ਇੰਚਾਰਜ ਨੇ ਉਹਨਾਂ ਨੂੰ ਆ ਵੀ ਕਿਹਾ ਹੈ ਕਿ ਜਲਦੀ ਹੀ ਸਾਨੂੰ ਲਿਸਟ ਬਣਾ ਕੇ ਦੱਸਣ ਕਿੰਨੇ ਕਣਕ ਦੇ ਬੀਜ ਦੀ ਲੋੜ ਆ ਉਹ ਵੀ ਲਿਸਟ ਆ ਜਾਣ ਉਹ ਵੀ ਅਸੀਂ ਜਲਦੀ ਦਲ ਦੀ ਭੇਜਾਂਗੇ ਤੇ ਨਾਲੇ ਜਿਹੜੇ ਗਰੀਬ ਪਰਿਵਾਰ ਹੈ ਜਿਹੜੇ ਵਿਚਾਰੇ ਦਿਹਾੜੀ ਜਾਂਦੇ ਸੀ ਫੜ ਕਰਕੇ ਉਹਨਾਂ ਦੀ ਉਹ ਦਿਹਾੜੀ ਮਰ ਗਈ ਅਸੀਂ ਸ਼ੋਮਨੀ ਕਾਲੀਦਲ ਉਹਨਾਂ ਨੂੰ 50000 ਪਰਿਵਾਰਾਂ ਨੂੰ ਕਣਕੀ ਦਊਗਾ ਉਹ ਵੀ ਲਿਸਟਾਂ ਅਸੀਂ ਤਿਆਰ ਕਰਾ ਰਹੇ ਆ ਅਗਲੇ ਦਿਨਾਂ 'ਚ ਮੈਂ ਪੂਰੇ ਉਸ ਲਾਟਕਿਆਂ 'ਚ ਰਹਾਂਗਾ ਤੇ ਸਾਡੀ ਸਮੁੱਚੀ ਪਾਰਟੀ ਦੀ ਟੀਮ ਸਾਰੇ ਯੂਥ ਵਿੰਗ ਸਾਰਿਆਂ ਦੀ ਡਿਊਟੀ ਲੱਗੀ ਹੈ ਕਿ ਜਿਹੜਾ ਜਿਹੜਾ ਸਮਾਨ ਹੈ ਘਰ ਘਰ ਪਿੰਡ ਪਿੰਡ ਜਾ ਕੇ ਰਾਤ ਪਹੁੰਚਾਉਣ ਕਿਉਂਕਿ ਪਿੰਡ ਪਿੰਡ ਜਾਣਗੇ ਘਰ ਘਰ ਜਾਣਗੇ ਤੇ ਰਾਤ ਅਸਲੀ ਜਗ੍ਹਾ ਤੇ ਪਹੁੰਚ ਜੂਗੀ ਮੈਡੀਕਲ ਕੈਂਪ ਤੇ ਅਸੀਂ ਅਗਲੇ 2 ਦਿਨਾਂ ਦੇ ਅੰਦਰ ਤਕਰੀਬਨ 112 ਮੈਡੀਕਲ ਕੈਂਪ ਦੀਆਂ ਟੀਮਾਂ ਤਿਆਰ ਕਰ ਲਈਆਂ ਤੇ ਉਹ ਟੀਮਾਂ ਵੀ ਅਸੀਂ ਵਕ ਵਕ ਇਲਾਕਿਆਂ ਵਿੱਚ ਅਸੀਂ ਆ ਭੇਜਾਂਗੇ ਤੇ ਜਿਵੇਂ ਇਹਨਾਂ ਨੂੰ ਜਿੰਨੀਆਂ ਟੀਮਾਂ ਦੀ ਲੋੜ ਹੈ ਦੋ ਤਿੰਨ ਦਿਨਾਂ ਚ ਉਹ ਮੈਡੀਕਲ ਟੀਮਾਂ ਵੀ ਜਿੱਥੇ ਇਲਾਜ ਵੀ ਮੁਫਤ ਹੋਊਗਾ ਡਾਕਟਰ ਵੀ ਆਉਣਗੇ ਤੇ ਨਾਲੇ ਪਸ਼ੂ ਡਾਕਟਰਾਂ ਦੀ ਵੀ ਟੀਮਾਂ ਅਸੀਂ ਬਣਾ ਲਈਆਂ ਕਿ ਜਾਨਵਰ ਜਿੱਥੇ ਬਿਮਾਰ ਹੈ ਉੱਥੇ ਜਾ ਕੇ ਉਹ ਜਾਨਵਰਾਂ ਦਾ ਵੀ ਇਲਾਜ ਕਰ ਸਕਣਗੇ ਬਹੁਤ ਸਾਰਾ ਬੈਲ ਵਿਧਾਨ ਸਭਾ ਸੈਸ਼ਨ ਸੀ ਨਾ ਕੋਈ ਸੀਰੀਅਸ ਡਿਸਕਸ਼ਨ ਹੋਈ ਨਾ ਕੋਈ ਅਨਾਉਂਸਮੈਂਟ ਲੋਕਾਂ ਦੇ ਪੈਸੇ ਤੇ ਟਾਈਮ ਦੀ ਵੇਸਟੇਜ ਹੋਈ ਹੈ ਜੀ ਭਗਵੰਤ ਮਾਨ ਆਪਣੀ ਨਲਾਕੀ ਲੁਕੋਣ ਵਾਸਤੇ ਆਹ ਡਰਾਮਾ ਕਰਦਾ ਹੈ ਸੈਸ਼ਨ ਦੀ ਕੀ ਲੋੜ ਹੈ ਨਾ ਫੈਸਲਾ ਕੀਤਾ ਇਕੱਲੇ ਮਖੌਲ ਕਰਕੇ ਪੂਰਾ ਦਿਨ ਬਰਬਾਦ ਕਰਤਾ ਤੇ ਘਟਕੜ 20-25 ਕਰੋੜ ਦਾ ਨੁਕਸਾਨ ਕਰਾ ਦਿੱਤਾ ਦੇਖੋ ਆਪਾਂ ਫਸ ਗਏ ਆ ਝਾੜੂ ਵਾਲੇ ਨੇ ਠੱਗੀ ਮਾਰ ਕੇ ਆਪਣੀ ਸਰਕਾਰ ਬਣਾ ਲਈ ਐ ਆ ਡੇਢ ਸਾਲ ਔਖੇ ਸੁੱਖੇ ਟਪਾ ਲਈਏ ਪਰ ਆ ਜਿੰਨਾ ਤੱਕ ਰਹਿਣਗੇ ਇੱਕ ਇੱਕ ਦਿਨ ਖਤਰਾ ਪੰਜਾਬ ਵਾਸਤੇ ਆ ਝਾੜੂਆਂ ਦਾ ਬਸ ਖਤਰੇ ਹੁ ਚਾਇਨਾ ਵਾਇਰਸ ਸਰਦੀ ਵਾਇਰਸ ਵੀ ਆ ਗਏ ਉਹਦੇ ਵਾਸਤੇ ਇਮੀਡੀਏਟਲੀ ਸਪਰੇਅ ਦੀ ਲੋੜ ਹੈ ਜੀ ਮੈਂ ਉਹੀ ਕਹ ਅਸੀਂ ਜਿਹੜਾ ਅਸੀਂ ਭੇਜਤੀਆਂ ਅਸੀਂ ਮਸ਼ੀਨਾਂ ਭੇਜੀਆਂ ਉਹ ਜਿਹੜੀ ਡੀਫੌਗਿੰਗ ਵਾਲੀਆਂ ਅਸੀਂ ਹਰ ਯੂਥ ਅਕਾਲੀ ਦਲ ਦੇ ਵਰਕਰ ਨੂੰ ਕਿਹਾ ਇੱਕ ਮਹੀਨਾ ਪੂਰੇ ਜਿਹੜੇ ਪਿੰਡਾਂ 'ਚ ਆ ਰਹੇ ਐ ਇੱਕ ਮਹੀਨਾ ਪੂਰਾ ਹਰ ਰੋਜ਼ ਉਹ ਸਪਰੇਅ ਕਰਿਆ ਕਰਨਗੇ ਘਰ ਘਰ ਜਾ ਕੇ ਜਿਹੜੀ ਲਿਮਟ ਰੱਖੀ ਜੀ 5 ਏਕੜ ਤੱਕ ਦੀ ਮਾਮੂਲੀ ਨਹੀਂ ਮੈਨੂੰ ਬੜੀ ਦੁੱਖ ਨਾਲ ਕਹਿਣਾ ਚਾਹੁੰਦਾ ਫਿਰ ਤੋਂ ਇਸ ਝਾੜੂ ਵਾਲੀ ਸਰਕਾਰ ਨੇ ਠੱਗੀ ਮਾਰੀ ਬਿਆਨ ਦਿੱਤਾ 20000 ਰੁਪਏ ਕਿਲਾ ਪਰ ਥੱਲੇ ਸ਼ਰਤਾ ਲਾਤੀਆਂ ਸ਼ਰਤ ਕਿ ਲਈ ਜੇ 20% ਤੱਕ 25% ਨੁਕਸਾਨ ਹੋਊਗਾ ਫਿਰ 2000 ਰੁਪਏ ਜੇ 50% ਹੋਊਗਾ 5000 ਰੁਪਏ 2000 ਤੱਕ ਤਾਂ ਪਹੁੰਚਾਈ ਨਹੀਂ ਕਿਸੇ ਨੂੰ ਤੇ ਵੱਡੀ ਗੱਲ ਇਹਨਾਂ ਨੇ ਤਹਿਸੀਲਦਾਰਾਂ ਨੂੰ ਕਿਹਾ ਤਾਂ ਪਟਵਾਰੀਆਂ ਨੂੰ ਕਿ ਕਿਸੇ ਨੇ 100% ਲਿਖਣਾ ਨਹੀਂ ਤੇ ਜਿਹੜਾ ਦੂਜੇ ਵੀ ਜਿਹੜੀਆਂ ਇਹਨਾਂ ਨੇ ਮੁਆਵਜ਼ੇ ਦੀ ਗੱਲ ਕੀਤੀ ਹੈ ਪਿਛਲੀ ਵਾਰ ਵੀ ਕੀਤਾ ਸੀ ਪਿਛਲੇ 2 ਸਾਲ ਪਹਿਲੇ ਵੀ ਕੀਤਾ ਸੀ ਉਦੋਂ ਵੀ ਇਹਨਾਂ ਨੇ ਦਿਵਾਨੀ ਨਹੀਂ ਦਿੱਤੀ ਹਾਂ ਹਾਂ ਜੇ ਵੱਡਾ ਨੁਕਸਾਨ ਹੈ ਕਈ ਵਿਚਾਰੇ ਜ਼ਮੀਨਾਂ ਕੱਚੀਆਂ ਆ ਬਾਦਰ ਦੇ ਲੋਕਾਂ ਦੀਆਂ ਵੱਡੇ ਬਾਦਲ ਸਾਹਿਬ ਉਹਨਾਂ ਨੂੰ ਵੀ ਮੁਆਵਜ਼ਾ ਦਿੰਦੇ ਸੀ ਪਰ ਇਹਨਾਂ ਨੇ ਪਿਛਲੀ ਵਾਰ ਵੀ ਨਹੀਂ ਦਿੱਤਾ ਤੇ ਹੁਣ ਵੀ ਨਹੀਂ ਦੇਣੀ ਸੋ ਜਿਹੜੇ ਠੇਕੇ ਤੇ ਲੈਂਦੇ ਆ ਜ਼ਮੀਨ ਉਹਨਾਂ ਨੂੰ ਮੁਆਵਜ਼ਾ ਚਾਹੀਦਾ ਹੈ ਪਰ ਉਹ ਪਿਛਲੀ ਵਾਰ ਵੀ ਇਹਨਾਂ ਨੇ ਨਹੀਂ ਦਿੱਤਾ ਹੁਣ ਵੀ ਨਹੀਂ ਦੇਣਾ ਸਰ ਡੀਜ਼ਲ ਤੇ ਨਾਲ ਨਾਲ ਫਰਟੀਲਾਈਜ਼ਰ ਦੀ ਟੈਕੀ ਵੀ ਦੇ ਵੀ ਕਾਰਟਿੰਗ ਸ਼ੁਰੂ ਕਰਤੀ ਜਿਹੜੀ ਆਰਥਿਕ ਉਹਦੀ ਆਰਥਿਕ ਮਾਈਨਿੰਗ ਸ਼ੁਰੂ ਹੋ ਗਈ ਹੋਰ ਠੱਗੀ ਇਹਨਾਂ ਨੇ ਕਿਹਾ ਸੀ ਕਿ ਜਿਹਦਾ ਪਿੰਡ ਉਹਦਾ ਖੇਤ ਉਹਦਾ ਪੁਲਿਸ ਵਾਲੇ ਉੱਥੇ ਵੀ ਪਹੁੰਚ ਗਏ ਹੁਣ ਇਹਨਾਂ ਦਾ ਕੀ ਇਹ ਮਾਈਨਿੰਗ ਸ਼ੁਰੂ ਕਰਤੀ ਹੁਣ ਜਾਣ ਕੇ ਹੁਣ ਆਪ ਮਾਈਨਿੰਗ ਗਰਾਊਂਡ ਕਰਤੀ ਆ ਜੀ ਸ਼ੁਰੂ ਕਰਤੀ ਆ ਕਰਤੀ ਆ ਆਪਣੀ ਗਲਤੀ ਕੀ ਹੋ ਗਈ ਜਿੰਨੇ ਪੰਜਾਬ ਦੇ ਲੁਟੇਰੇ ਸੀ ਝਾੜੂ 'ਚ ਵੜ ਗਏ ਸੀ ਤੇ ਅੱਜ ਲੁੱਟਣ ਤੇ ਲੱਗੇ ਆ ਦੇਖੋ ਮੈਂ ਇਹਨਾਂ ਨੂੰ ਕਹਿਣਾ ਚਾਹਣਾ ਹੈ ਕਿ ਜੇ ਇਹਨਾਂ ਦੀ ਲੁੱਟ ਨਾ ਰੁਕੀ ਤੇ ਇਹ ਜਾ ਤੂਫਾਨ ਪੰਜਾਬ ਖੜਾ ਹੋਊਗਾ ਜਿਹੜਾ ਉਸ ਤੂਫਾਨ ਦਾ ਸਾਹਮਣਾ ਆ ਸਰਕਾਰ ਨਹੀਂ ਕਰ ਸਕੂਗੀ। ਪਾਲ ਸਾਹਿਬ ਡੀਜ਼ਲ ਦੇ ਨਾਮ ਨਾਲ ਹੁਣ ਡੀਏਪੀ ਖਾਤੇ ਫਟੇਲਾਈਜ਼ਰ ਦੇ ਮਿਲ ਰਹੇ। ਮੈਂ ਪੰਜਾਬ ਨੂੰ ਮੁੱਖ ਮੰਤਰੀ ਨੂੰ ਕਹਿਣਾ ਚਾਹਣਾ ਤੁਸੀਂ ਇਹ ਅਨਾਉਂਸ ਕੀਤਾ ਹੈ ਕਿ ਕਿਸਾਨਾਂ ਨੂੰ ਅਸੀਂ ਬੀਜ ਦੇਵਾਂਗੇ। ਕੱਲੇ ਬੀ ਨਹੀਂ ਤੁਹਾਨੂੰ ਡੀਏਪੀ ਵੀ ਦੇਣੀ ਚਾਹੀਦੀ ਹੈ। ਤੁਹਾਨੂੰ ਡੀਜ਼ਲ ਵੀ ਦੇਣਾ ਚਾਹੀਦਾ ਹੈ। ਸਾਰੇ ਕਿਸਾਨ ਤੇ ਗਰੀਬਾਂ ਨੂੰ ਉਹਨਾਂ ਦੇ ਮਕਾਨ ਵੀ ਬਣਾ ਕੇ ਦੇਣੇ ਚਾਹੀਦੇ ਆ। ਤੇ ਉਹਨਾਂ ਨੂੰ ਖਾਣ ਵਾਸਤੇ ਵੀ ਦੇਣਾ ਚਾਹੀਦਾ ਆ ਸਾਰੇ ਕੰਮ ਵੱਡੇ ਬਾਲ ਸਾਹਿਬ ਕਰਦੇ ਸੀ ਜੇ ਕੋਈ ਆਫਤ ਆ ਜਾਂਦੀ